ਬਾਈ ਜੀ, ਇਹ 1996 ਮਾਡਲ ਹੈ।
ਹਾਂਜੀ।
ਠੀਕ ਹੈ, ਡਬਲ ਕਲੱਚ ਟਰੈਕਟਰ ਹੈ।
ਠੀਕ ਹੈ ਜੀ।
ਸਾਰਾ ਓਰੀਜਨਲ ਹੈ ਇਹ।
ਠੀਕ ਹੈ ਜੀ।
ਸਿੰਗਲ ਆਰਮ ਵਾਲੀ ਕਟਾਈ ਲਾਈ ਹੋਈ ਇਹਦੇ ਤੇ ਪੂਰੀ ਵਧੀਆ, ਤੇ ਮੂਹਰਲੇ ਟਾਇਰ ਇਹਦੇ ਵੱਡੇ ਪਾਏ ਹੋਏ MRF ਦੇ, ਸਾਰਾ ਰੰਗ ਰੂਪ ਦਾ ਓਰੀਜਨਲ ਟਰੈਕਟਰ ਹੈ ਤੇ ਟੌਪ ਮਾਡਲ ਆ ਬਾਈ 2000।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹ 2005 ਮਾਡਲ ਆ ਬਾਈ ਜੀ, ਡਬਲ ਕਲੱਚ ਟਰੈਕਟਰ ਹੈ, EPI 60 ਹੈ।
ਦੱਸੀ ਭਰਾ। ਹਾਂਜੀ। ਹਾਂਜੀ।
ਠੀਕ ਹੈ, ਪਿਛਲੇ ਟਾਇਰ ਟਰੈਕਟਰ ਦੇ ਨਾਲ ਦੇ ਆ ਬਾਈ, ਰੰਗ ਰੂਪ ਦਾ ਸਾਰਾ ਓਰੀਜਨਲ ਟਰੈਕਟਰ।
ਹਾਂਜੀ। ਠੀਕ ਹੈ ਜੀ।
265 ਬਾਈ ਸਾਰਾ ਓਰੀਜਨਲ ਟਰੈਕਟਰ ਆ, ਸਟਿੱਕਰ ਸਟੁੱਕਰ ਨਾਲ ਦੇ ਆ।
ਠੀਕ ਹੈ ਜੀ।
ਇਹ ਜਿਹੜਾ ਪੀਲੇ ਰਿਮਾਂ ਦੇ ਵਿੱਚ ਆ ਗਿਆ ਪੂਰਾ 2000 ਮਾਡਲ, ਤੇ ਕੰਡੀਸ਼ਨ ਦਾ ਤੁਸੀਂ ਚੈੱਕ ਹੀ ਕਰਦੇ ਹੋ, ਪਿਛਲੇ ਟਾਇਰ ਤਾਂ ਜਮਾਂ ਨਵੇਂ ਵਰਗੇ ਆ, ਮੂਹਰਲੇ 70 ਪੈਸੇ ਆ, ਇੰਜਨ ਗੇਅਰ ਦਾ ਓਕੇ ਟਰੈਕਟਰ ਹੈ, ਪੰਜਾਬ ਨੰਬਰ ਹੈ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਪਹੁੰਚੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਜਿੱਥੇ ਬਾਈ ਰੰਮੀ ਜੁੜਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੈ ਭਰਾ?
ਵਧੀਆ ਬਾਈ, ਵਧੀਆ ਬਾਈ, ਜਮਾਂ ਚੜ੍ਹਦੀ ਕਲਾ।
ਚੜ੍ਹਦੀ ਕਲਾ। ਕਿੰਨੇ ਕੁ ਟਰੈਕਟਰ ਨੇ?
ਟਰੈਕਟਰ ਹੈਗੇ ਆ ਬਾਈ ਇੱਥੇ 10 ਟਰੈਕਟਰ
10 ਟਰੈਕਟਰ। ਕੰਡੀਸ਼ਨਾਂ ਦੇ ਕਿਵੇਂ ਰਹਿਣਗੇ?
ਪੂਰੇ ਪੂਰੇ ਵਧੀਆ ਬਾਈ, ਵਧੀਆ।
ਪੂਰੇ ਵਧੀਆ।
ਬਾਕੀ ਤੁਸੀਂ ਵੀਡੀਓ 'ਚ ਦਿਖਾ ਦਿਓ ਜੀ।
ਠੀਕ ਹੈ, ਹੁਣ ਆਹ 60 ਫਾਰਮ ਤੋਂ ਸਟਾਰਟ ਕਰਦੇ ਆਪਾਂ, ਇਹਦੇ ਬਾਰੇ ਦੱਸੀ ਕਰਾ ਬਾਈ।
ਹਾਂਜੀ ਬਾਈ ਜੀ, ਇਹ 1996 ਮਾਡਲ ਹੈ।
ਹਾਂਜੀ।
ਠੀਕ ਹੈ, ਡਬਲ ਕਲੱਚ ਟਰੈਕਟਰ ਹੈ, ਸਾਰਾ ਓਰੀਜਨਲ ਹੈ ਇਹ, ਸਿੰਗਲ ਆਰਮ ਵਾਲੀ ਕਟਾਈ ਲਾਈ ਹੋਈ ਇਹਦੇ ਤੇ ਪੂਰੀ ਵਧੀਆ, ਚੱਲਣ ਚਾਲ ਦਾ ਪੂਰਾ ਵਧੀਆ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂਜੀ ਬਾਈ ਜੀ।
ਟਾਇਰ ਕਿੰਨੇ ਪੈਸੇ ਨੇ?
ਟਾਇਰ ਇਹਦੇ ਬਾਈ ਜੀ 60 ਕੁ ਪੈਸੇ ਨੇ, 14 ਦੇ ਟਾਇਰ ਪਵਾਏ ਹੋਏ ਆ ਬਾਈ।
ਠੀਕ ਹੈ, 14 ਦੇ ਟਾਇਰ ਨੇ।
ਹਾਂਜੀ ਹਾਂਜੀ ਹਾਂਜੀ। ਤੇ ਨੰਬਰ ਇਹ ਬਾਈ ਜੀ ਲੋਕਲ ਬਠਿੰਡੇ ਦਾ ਨੰਬਰ ਹੈ ਜੀ।
ਤੇ ਇੰਜਨ ਗੇਅਰ ਦਾ ਓਕੇ ਆ? ਹਾਂਜੀ।
ਇੰਜਨ ਗੇਅਰ ਵਾਹ ਕੇ ਤਸੱਲੀ ਕਰ ਲੇ, ਵਧੀਆ ਪੂਰਾ ਚੰਗਾ 8500 ਦਾ ਮਿਊਜ਼ਿਕ ਸਿਸਟਮ ਲਵਾਇਆ ਹੋਇਆ ਬਾਈ ਇਹਨੇ।
ਹਾਂਜੀ। ਠੀਕ ਹੈ।
ਹਾਂਜੀ।
ਤੇ ਰੇਟ?
ਰੇਟ ਬਾਈ, ਰੇਟ ਤਾਂ 195 ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਹੋ ਜੂਗਾ।
ਠੀਕ ਹੈ ਜੀ, ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ।
ਤੇ ਅੱਗੇ ਆ ਗਿਆ 45 ਦਾ ਫਾਰਮ।
ਇਹ ਬਾਈ 1999 ਮਾਡਲ ਹੈ।
ਹਾਂਜੀ।
ਇਹਦੀ ਕੰਡੀਸ਼ਨ ਤਾਂ ਬਹੁਤ ਜ਼ਿਆਦਾ ਸਾਫ਼ ਕੰਡੀਸ਼ਨ ਦਾ, 45 ਬਹੁਤ ਘੱਟ ਮਿਲਦਾ ਇੰਨੀ ਸਾਫ਼।
ਘੱਟ ਮਿਲਦਾ।
ਹਾਂ, ਮੰਨ ਲਾ ਵੀ ਆਹ ਪੱਲੇ ਤੋਂ ਹੀ ਮਾੜਾ ਜਿਹਾ ਪੀਲਾ ਨਿਕਲਿਆ, ਪਰਲਾ ਪੱਲਾ ਪੁੱਲਾ ਬੁੱਥੀ ਬੁੱਥੀ।
ਹਾਂ। ਠੀਕ ਹੈ। ਹਾਂਜੀ।
ਤੁਸੀਂ ਸਾਰੀ ਵੀਡੀਓ 'ਚ ਵੀ ਟਰੈਕਟਰ ਨੂੰ, ਬਾਕੀ ਮਗਰਾੜ ਵੀ 10 11 ਮਾਡਲ ਵਰਗੇ ਚਿੱਟੇ ਚਿੱਟੇ ਮਗਰਾੜ ਹੈ।
ਠੀਕ ਹੈ ਜੀ।
ਦੂਜਾ ਚਲਾਈ ਦਾ ਜਿੰਨਾ ਰੰਗ ਰੂਪ ਦਾ ਨਵਾਂ, ਚਲਾਈ ਦਾ ਵੀ ਉਨਾ ਹੀ ਨਵਾਂ ਬਾਈ।
ਉਨੇ ਹੀ ਨਵਾਂ ਪਿਆ।
ਹਾਂ, ਹਾਂ, ਇੰਜਨ ਗੇਅਰ ਦਾ ਸਟਿੱਕਰ ਸਟੁੱਕਰ ਸਾਰਾ ਕੁਝ ਨਾਲ ਦਾ ਬਾਈ ਜੀ, ਬਹੁਤ ਜ਼ਿਆਦਾ ਸੰਭਾਈ 'ਚ ਚੱਲਿਆ ਹੋਇਆ ਟਰੈਕਟਰ ਹੈ।
ਇੰਜਨ ਗੇਅਰ ਦਾ ਵੀ ਉਨੇ ਹੀ ਨਵਾਂ ਪਿਆ। ਠੀਕ ਹੈ। ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ 1999 ਆ ਬਾਈ ਜੀ, ਰੇਟ 2 ਲੱਖ ਇਹਦਾ 10,000 ਰੁਪਈਆ।
ਹਾਂਜੀ। ਦੇਣਾ ਕਿੰਨੇ ਦਾ?
ਦੇਣਾ ਕੋਈ ਨਹੀਂ ਬਾਈ, ਕਰ ਦਿਆਂਗੇ ਮਾਣ ਤਾਣ ਮੌਕੇ ਤੇ। ਬਾਕੀ ਪਹਿਲਾਂ ਐਡੀ ਸਕੀਨ ਚੀਜ਼ ਦਾ ਜੇ ਕੋਈ ਗਾਹਕ ਆ ਗਿਆ, ਉਹ ਪੈਸੇ ਪਿੱਛੇ ਨਹੀਂ ਜਾਂਦਾ ਹੁੰਦਾ ਜੀ, ਕਿਉਂਕਿ ਐਡੀ ਸਕੀਨ ਚੀਜ਼ ਸਾਰੀ ਮੰਡੀ 'ਚ ਨਹੀਂ ਹੁੰਦੀ ਮਿਲਦੀ।
ਹਾਂਜੀ। ਠੀਕ ਹੈ ਜੀ। ਉਹ ਮਿਲਦੀ ਨਹੀਂ। ਠੀਕ ਹੈ। ਤੇ ਮੂਹਰੇ ਫਿਰ 855 ਆ ਗਿਆ, ਤੇ ਇਹਦੇ ਬਾਰੇ ਦੱਸੀ ਫਿਰ।
ਹਾਂਜੀ ਬਾਈ। ਇਹ ਬਾਈ 2016 ਮਾਡਲ ਹੈ।
ਹਾਂਜੀ।
ਠੀਕ ਹੈ, ਪੰਜਾਬ ਦਾ ਨੰਬਰ ਹੈ, ਤੇ ਮੂਹਰਲੇ ਟਾਇਰ ਇਹਦੇ ਵੱਡੇ ਪਾਏ ਹੋਏ MRF ਦੇ, ਸਾਰਾ ਰੰਗ ਰੂਪ ਦਾ ਓਰੀਜਨਲ ਟਰੈਕਟਰ ਹੈ ਤੇ ਟੌਪ ਮਾਡਲ ਆ ਬਾਈ 2016 ਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਟੌਪ ਮਾਡਲ ਆ ਗਿਆ।
ਹਾਂਜੀ।
ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਤਾਂ ਓਕੇ ਆ ਬਾਈ ਯਾਰ, ਨਵਾਂ ਟਰੈਕਟਰ ਹੈ, ਇਹਨੂੰ ਕੀ ਹੋਇਆ।
ਇੰਜਨ ਗੇਅਰ ਦਾ ਓਕੇ ਹੈ, ਬਿਲਕੁਲ ਨਵਾਂ ਟਰੈਕਟਰ ਪਿਆ।
ਹਾਂਜੀ।
ਤੇ ਰੇਟ ਕਿੰਨਾ ਰਹੂ?
ਰੇਟ ਬਾਈ 545।
5,45,000।
ਹਾਂਜੀ।
ਦੇਣਾ ਕਿੰਨੇ ਦਾ ਹੈ?
ਲਾਸਟ ਇੱਕੋ ਹੀ ਗੱਲ ਜੀ, 5.25 ਲੱਖ ਦਾ ਦੇ ਦੇ।
ਹਾਂ, 5.25 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂ, ਜਿੱਦਾਂ ਖੜਾ ਇਦਾਂ ਹੀ।
ਹਾਂਜੀ।
ਠੀਕ ਹੈ।
ਤੇ ਮੂਹਰੇ ਆ ਗਿਆ 60 ਫਾਰਮ ਫੇਰ।
ਹਾਂ, ਇਹ 2005 ਮਾਡਲ ਆ ਬਾਈ ਜੀ।
ਦੱਸੀ ਭਰਾ। ਹਾਂਜੀ।
ਡਬਲ ਕਲੱਚ ਟਰੈਕਟਰ ਹੈ।
ਹਾਂਜੀ।
ਚਲਾਈ ਦਾ ਪੂਰਾ ਸਾਫ਼ ਟਰੈਕਟਰ ਹੈ ਜੀ।
ਚਲਾਈ ਦਾ ਪੂਰਾ ਸਾਫ ਹੈ।
ਪੂਰਾ ਸਾਫ਼ ਟਰੈਕਟਰ ਹੈ। ਪਿਛਲੇ ਟਾਇਰ 70-80 ਪੈਸੇ ਕੰਪਨੀ ਦੇ, ਮੂਹਰਲੇ ਜਮਾਂ ਨਵੇਂ ਵਰਗੇ ਆ।
ਠੀਕ ਹੈ ਜੀ।
ਡਬਲ ਕਲੱਚ ਟਰੈਕਟਰ ਹੈ ਬਾਈ।
ਡਬਲ ਕਲੱਚ ਹੈ।
ਹਾਂ,
ਠੀਕ ਹੈ। ਇੰਜਨ ਗੇਅਰ ਦਾ ਕਿੰਨਾ ਕੁ ਚੰਗਾ?
ਇੰਜਨ ਗੇਅਰ ਦਾ ਵੀ ਬਾਈ ਜੈ ਓਕੇ ਰਿਪੋਰਟ।
ਇੰਜਨ ਗੇਅਰ ਦਾ ਵੀ ਚੰਗਾ ਮਿੱਤਰੋ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਤੇ ਸਾਰਾ ਸੀਲਡ ਹੈ।
ਮਾਡਲ ਦੇ ਹਿਸਾਬ ਨਾਲ ਤਾਂ ਜੀ ਕੰਮ ਹੋਇਆ। ਹਾਂ, ਵੀ ਜਿਵੇਂ ਆਪਾਂ ਕਹੀਏ ਵੀ ਹਾਂ ਵੀ ਬੰਦ ਜਿਵੇਂ ਕਿਤੋਂ ਨਹੀਂ ਖੁੱਲਿਆ, ਉਹ ਗੱਲ ਨਹੀਂ, ਕਿਉਂਕਿ ਮਾਡਲ ਬਹੁਤ ਨੀਵਾਂ ਨਾ ਬਾਈ ਜੀ।
ਮਾਡਲ ਦੇ ਹਿਸਾਬ ਨਾਲ ਮਾੜਾ ਮੋਟਾ ਹੋਇਆ। ਅੱਛਾ, ਮਾਡਲ ਨਹੀਂ ਮੈਂ ਤੇ ਰੇਟ, ਹਾਂ ਠੀਕ ਹੈ।
ਹਾਂ, ਇੰਨੇ ਨੀਵੇਂ ਦਾ ਜੇ ਨਾ ਖੁੱਲਿਆ ਉਹ ਤਾਂ ਖੁੱਲਣ ਵਾਲਾ ਹੁੰਦਾ ਹੈ। ਇਹ ਆਲਰੇਡੀ ਕੰਮ ਹੋਇਆ ਬਾਈ ਯਾਰ।
ਤੇ ਰੇਟ ਕਿੰਨਾ ਫਿਰ ਹੋ ਜਾ?
14 ਦੇ ਟਾਇਰਾਂ 'ਚ ਆ ਬਾਈ ਜੀ।
ਹਾਂਜੀ,
ਰੇਟ ਇਹਦਾ ਹੈਗਾ 2,45,000।
ਦੇਣਾ ਕਿੰਨੇ ਦਾ?
ਦੇ ਦਾਂਗੇ ਬਾਈ ਜੀ, ਕਰ ਦਿਆਂਗੇ ਮਾਣ ਤਾਨ, ਕੋਈ ਗੱਲ ਨਹੀਂ, 10-12 ਹਜ਼ਾਰ ਅੱਜ ਕਰ ਦਿਆਂਗੇ।
ਕਦੋਂ, ਕਿੱਦੇ?
ਕੋਈ ਅੱਜ ਲੈ ਕੇ ਆਊ, ਜੇ ਕੋਈ ਘਰੇ ਆਊਗਾ ਤਾਂ ਘਰੇ ਕਰ ਦਿਆਂਗੇ।
ਫਿਰ ਅੱਜ ਹੀ ਕਰਦੇ ਨਾ ਤੂੰ ਵੀਡੀਓ ਤੇ।
2,30,000 ਦਾ ਦੇ ਦੇ, 2.25 ਦਾ ਨਹੀਂ ਕੋਈ ਗੱਲ।
2.25 ਦਾ ਜਾਇਓ ਯਾਰ। ਹਾਂ, 2,25,000 ਦਾ ਟਰੈਕਟਰ ਦੇ ਦੂਗਾ। ਮੂਹਰੇ ਆ ਗਿਆ 60 ਫਾਰਮ ਫਿਰ। ਦੱਸੀ ਬਾਈ ਇਹਦੇ ਬਾਰੇ।
ਇਹ ਬਾਈ ਜੀ ਇਹ 2014 ਮਾਡਲ ਹੈ ਜੀ।
ਹਾਂਜੀ ਹਾਂਜੀ,
EPI 60 ਹੈ, ਠੀਕ ਹੈ। ਪਿਛਲੇ ਟਾਇਰ ਟਰੈਕਟਰ ਦੇ ਨਾਲ ਦੇ ਆ ਬਾਈ।
ਠੀਕ ਹੈ ਜੀ।
ਰੰਗ ਰੂਪ ਦਾ ਸਾਰਾ ਓਰੀਜਨਲ ਟਰੈਕਟਰ ਹੈ।
ਡਬਲ ਡਿਸਟ੍ਰੀਬਿਊਟਰ ਚ।
ਟੌਪ ਮਾਡਲ ਬਾਈ ਜੀ, reverse PTO, double distributor, double clutch. ਮੰਨ ਲਾ ਸੁਪਰ ਮੈਕਸ ਦਾ ਮਤਲਬ ਇਹੀ ਹੁੰਦਾ ਜੀ ਵੀ ਇਹ ਸੁਪਰ ਮੈਕਸ ਸਾਰਿਆਂ ਤੋਂ।
ਠੀਕ ਹੈ ਜੀ। ਉੱਪਰ ਦੀ।
ਹਾਂ, 2014 ਦਾ ਸਭ ਤੋਂ ਟੌਪ ਮਾਡਲ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ, 1600 ਘੰਟੇ ਚੱਲਿਆ ਟਰੈਕਟਰ।
ਤੇ 1600 ਘੰਟੇ ਚੱਲਿਆ।
ਹਾਂ, ਪਹਿਲੀ ਪਾਰਟੀ ਦਾ, ਨਗਦ ਕੈਸ਼ ਦਾ, ਪੰਜਾਬ ਨੰਬਰ ਦਾ ਟਰੈਕਟਰ ਹੈ ਬਾਈ ਜੀ।
ਠੀਕ ਹੈ ਜੀ।
ਹਾਂਜੀ,
ਤੇ ਮਾਡਲ ਤੇ ਰੇਟ
ਮਾਡਲ 2014 ਬਾਈ ਜੀ, ਰੇਟ 3,95,000 ਰੁਪਏ।
ਦੇਣਾ ਕਿੰਨੇ ਦਾ?
ਬਾ ਕੋਈ 10-15 ਹਜ਼ਾਰ ਮਾਨ ਕਰ
ਬਸ ਐਡੀ ਦੂਰੋਂ ਚੱਲ ਕੇ ਆਇਆ, ਹਿਸਾਬ ਨਾਲ ਕਰਦੇ।
ਜਾਂ ਹੋਰ ਕਰ ਦਿਆਂਗੇ ਜੀ 5000 ਹੋਰ, 3,75,000 ਦਾ।
5000 ਹੋਰ ਕਰ ਦੇਗਾ। ਕਿੰਨੇ ਦਾ ਰਹਿ ਗਿਆ? ਪੰਜ ਫੇਰ ਤੂੰ ਉਤਰਲਾ ਰੱਖ ਲਿਆ।
ਨਹੀਂ ਨਹੀਂ, ਉਤਲਾ ਹੁਣ ਤਾਂ ਰੱਖਿਆ ਨਹੀਂ, 80 ਤੋਂ 5 ਘਟਾ ਕੇ 75।
75 80 ਚ।
ਸਾਡੇ ਪਤਾ ਕੀ ਚੱਕਰ ਹੈ ਸਿਕੰਦਰ, ਮੈਂ ਤੇਰੀ ਗੱਲ ਆ, ਜਿਹੜੇ ਬੰਦੇ ਜ਼ਿਆਦਾ ਰੇਟ ਮੰਗ ਕੇ ਜ਼ਿਆਦਾ ਘਟਦੇ ਆ ਜੀ, ਉਹਨਾਂ ਚੋਂ ਅਸੀਂ ਇਹ ਨਹੀਂ।
ਹਾਂਜੀ, ਠੀਕ ਹੈ
ਸਾਡਾ ਕੰਮ ਹੈ ਵੀ ਜੈਨੂਨ ਜੇ ਰੇਟ ਲਿਖਣੇ ਆ, ਜੈਨੂਨ ਜੀ ਚੀਜ਼ ਲੈਣੀ ਹੈ।
ਠੀਕ ਹੈ ਠੀਕ ਹੈ।
ਮੰਗਣ ਨੂੰ ਤਾਂ ਹੁਣ ਇਹ ਤਾਂ ਮੈਂ 5 ਲੱਖ ਮੰਗ ਕੇ ਤੁਹਾਨੂੰ 4 ਕਹਿ ਦਿਆਂ ਜੀ, ਦੇਖਣ ਵਾਲ ਨੂੰ ਤਾਂ ਲੱਗੂ ਵੀ ਲੱਖ ਘਟ ਗਿਆ, ਤੇ ਪਰ ਮੈਂ ਪਹਿਲਾਂ ਹੀ ਲੱਖ ਵੱਧ ਮੰਗ ਲਿਆ।
ਹਾਂਜੀ, ਲੱਖ ਘੱਟ ਗਿਆ।
ਜਿਵੇਂ ਵੱਡੇ ਸ਼ੋਅਰੂਮਾਂ 'ਚ ਨਹੀਂ ਡਿਸਕਾਊਂਟ ਹੁੰਦਾ ਜੀ, ਵੀ ਹੁਣ 60% ਆਫ ਹੈ ਤੇ ਰੇਟ ਵਧਾ ਕੇ 60% ਕਰ ਦਿੰਦੇ ਆ, ਉਹ ਕੰਮ ਨਹੀਂ।
ਠੀਕ, ਹਾਂਜੀ, ਹਾਂ, ਹਾਂਜੀ,
ਆਪਣਾ ਜਾਇਜ਼ ਰੇਟ ਪਾਏ ਹੁੰਦੇ ਆ, ਜਾਇਜ਼ ਹੀ ਆਪਾਂ ਘਟਦੇ ਆ, ਕੋਈ ਬਾਹਲਾ ਨਹੀਂ।
ਠੀਕ
ਜਿੰਨਾ ਕੁ ਮੰਡੀ ਦਾ 10, 15, 20 ਹਜ਼ਾਰ ਘਟਦਾ ਜੀ, ਉਹਨਾਂ ਕੁ ਆਪਾਂ ਘਟਦੇ ਆ।
ਠੀਕ ਹੈ। ਉਹ ਤੂੰ ਕਰਦੀ ਐ ਚੋ ਮਾਨਤਾਨ ਹੋਰ ਹੋ ਜੂ ਮਿੱਤਰੋ, ਇਹ ਤਾਂ ਕਹੀ ਜਾਂਦਾ।
ਕੋਈ ਨਹੀਂ, ਮਾਣ ਤਾਣ ਕਰ ਦਿਆਂਗੇ। ਹਾਂ,
265 ਆ ਗਿਆ, ਇਹਦੇ ਬਾਰੇ ਦੱਸੀ ਬਾਈ।
265 ਬਈ ਸਾਰਾ ਓਰੀਜਨਲ ਟਰੈਕਟਰ ਆ, ਸਟਿੱਕਰ ਸਟੁੱਕਰ ਨਾਲ ਦੇ ਆ।
ਠੀਕ ਹੈ ਜੀ।
ਇਹ ਜਿਹੜਾ ਪੀਲੇ ਰਿਮਾਂ ਦੇ ਵਿੱਚ ਆ ਗਿਆ ਪੂਰਾ 2000 ਮਾਡਲ, ਉਦੋਂ ਆ ਰਿਮ ਪੀਲੇ ਆ ਗਏ, ਠੀਕ ਹੈ।
ਠੀਕ ਹੈ ਜੀ। ਠੀਕ ਹੈ, ਭੂਮੀ ਪੁੱਤਰ।
ਹਾਂ, ਭੂਮੀ ਪੁੱਤਰ, ਇਹਦੀ ਬਹੁਤ ਡਿਮਾਂਡ ਆ ਤੇ ਟਰੈਕਟਰ ਵੀ ਬਹੁਤ ਚੰਗਾ ਹੁੰਦਾ, ਸਾਰੇ ਪਾਸਿਓਂ ਸੁੱਕਾ ਟਰੈਕਟਰ ਹੈ ਬਾਈ ਜੀ।
ਠੀਕ ਹੈ, ਸਾਰੇ ਪਾਸੇ।
ਹਾਂ, ਬਾਕੀ ਚੱਲਣ ਚੱਲਣ ਦਾ ਨਹੀਂ, ਆਮ ਇਹ ਜ਼ਿਆਦਾ ਆਵਾਜ਼ ਤਾਂ ਇਹ ਕਰਦੇ ਹੀ ਹੁੰਦੇ ਆ, ਪਰ ਇਹਦੀ ਪੂਰਾ ਆਵਾਜ਼ ਵੀ ਨਹੀਂ ਜਿੰਨੀ ਕਾਮ ਕੰਪਨੀ ਦੀ ਹੈ।
ਹਾਂਜੀ, ਭੋਰਾ ਵੀ। ਹਾਂ,
ਬਾਕੀ ਹਰ ਇੱਕ ਪਾਸਿਓਂ ਓਕੇ ਆ, ਕੋਈ ਲਿੰਕ ਨਹੀਂ ਢਿੱਲੀ, ਕੋਈ ਗੋਲੀ ਨਹੀਂ ਢਿੱਲੀ, ਮਤਲਬ ਜਿੰਨਾ ਚੱਲਿਆ ਰੀਜਨਲ ਮਗਰਾੜਾਂ 'ਚ ਆ ਸਾਰਾ ਕੁਛ।
ਠੀਕ ਹੈ ਠੀਕ ਹੈ।
ਹਾਂ, ਇੰਜਨ ਗੇਅਰ ਦਾ ਪੂਰਾ ਵਧੀਆ ਬਈ, ਕਿਤੋਂ ਲੀਕ ਛੀਕ ਵੀ ਨਹੀਂ।
ਤੇ ਇੰਜਨ ਗੇਅਰ ਦਾ ਵੀ ਚੰਗਾ ਹੈ,
ਨਹੀਂ ਆਮ DI ਨੂੰ ਮਾੜੀ ਮੋਟੀ ਜਿਹਦਾ ਥੋੜ੍ਹਾ ਰਫ ਚੱਲਿਆ ਹੋਵੇ ਲੀਕ ਲੂਕ ਹੁੰਦਾ ਹੀ ਆ, ਇੰਜਨ ਉਂਜਣ ਦਾ ਕਿਤੋਂ ਨਹੀਂ, ਕਿਤੋਂ ਪੇਂਟ ਨਹੀਂ ਹੋਇਆ।
ਹੋ ਜਾਂਦਾ ਹੈ। ਹਾਂਜੀ, ਮਾਡਲ ਤੇ ਰੇਟ ਕਿੰਨਾ ਰਹੂ?
ਇਹ 2000 ਮਾਡਲ ਹੈ ਜੀ, ਰੇਟ 1.95 ਦੇਣਾ, ਲਾਸਟ 1.85 ਦਾ ਦੇ ਦੇ।
ਰੇਟ ਦੇਣਾ 1,85,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਅੱਗੇ ਆ ਗਿਆ ਚੈਂਪੀਅਨ।
ਇਹ ਚੈਂਪੀਅਨ ਆ ਬਾਈ ਜੀ, 39 ਹਾਰਸ ਪਾਵਰ ਵਾਲਾ।
ਹਾਂਜੀ।
ਇਹ 35 ਚ ਵੀ ਆਏ ਆ, 30 ਚ ਵੀ ਆਏ ਆ, ਪਰ ਇਹ 39 ਹਾਰਸ ਪਾਵਰ ਚ ਹੈ।
ਠੀਕ ਹੈ ਜੀ।
ਹਾਂ, ਇਹ 2011 ਮਾਡਲ ਆ ਬਾਈ ਜੀ।
ਹਾਂਜੀ।
ਤੇ ਕੰਡੀਸ਼ਨ ਦਾ ਤੁਸੀਂ ਚੈੱਕ ਹੀ ਕਰਦੇ ਹੋ, ਪਿਛਲੇ ਟਾਇਰ ਤਾਂ ਜਮਾਂ ਨਵੇਂ ਵਰਗੇ ਆ।
ਠੀਕ ਹੈ ਜੀ।
ਮੂਹਰਲੇ 70 ਪੈਸੇ ਆ, ਇੰਜਨ ਗੇਅਰ ਦਾ ਓਕੇ ਟਰੈਕਟਰ ਹੈ, ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਹੈ, ਇੰਜਨ ਗੇਅਰ ਦਾ ਓਕੇ।
ਮਗਰਾੜ ਮਗਰੂੜ ਤਾਂ ਇਹਦੇ ਪੂਰੇ ਐ ਨਵੇਂ ਨਵੇਂ ਪਏ ਆ ਜੀ, ਚਿੱਟੇ ਚਿੱਟੇ।
ਠੀਕ ਹੈ ਜੀ। ਮਾਡਲ ਤੇ ਰੇਟ ਕਿੰਨਾ ਰਹੂ ਇਹ?
ਮਾਡਲ 2011 ਜੀ, ਰੇਟ ਇਹਦਾ 2,75,000 ਰੁਪਈਆ ਜੀ।
ਹਾਂਜੀ। 2,75,000 ਦਾ ਡਿਮਾਂਡ ਹੈ।
ਹਾਂ, 2.5 ਲੱਖ ਦਾ ਦੇ ਦਿਆਂਗੇ।
2.5 ਲੱਖ ਦਾ ਮਿੱਤਰੋ ਇਹ ਬਣ ਜੂਗਾ। ਤੇ ਅੱਗੇ 45 ਦਾ ਫਾਰਮ ਆ ਗਿਆ।
ਹਾਂ, ਇਹ ਫਾਰਮ 45 ਹੈ ਜੀ, ਇਹ 2001 ਮਾਡਲ ਹੈ।
ਹਾਂਜੀ।
ਡਬਲ ਕਲੱਚ ਟਰੈਕਟਰ ਹੈ ਜੀ।
ਠੀਕ ਹੈ ਜੀ।
ਪੰਜਾਬ ਨੰਬਰ ਹੈ।
ਠੀਕ ਹੈ ਜੀ।
ਮੂਹਰਲੇ ਟਾਇਰ ਜਮਾਂ ਨਵੇਂ ਆ ਜੀ।
ਠੀਕ ਹੈ ਜੀ।
ਪਿਛਲੇ ਟਾਇਰ ਤੁਸੀਂ ਅੱਧੇ ਕੁ ਲਾ ਲਓ ਜੀ।
ਠੀਕ ਹੈ ਜੀ।
ਤੇ ਕੰਡੀਸ਼ਨ ਦਾ ਤੁਹਾਨੂੰ ਖੜਤੀ ਦੱਸੀ ਜਾਂਦੀ ਹੈ ਟਰੈਕਟਰ ਦੀ ਜੀ।
ਓਕੇ ਹੈ।
ਹਾਂ, ਓਕੇ ਰਿਪੋਰਟ ਦਾ ਜੀ।
ਤੇ ਵੇਟ ਬੂਟ ਲੱਗੇ ਹੋਏ ਨੇ।
ਹਾਂ, ਵੇਟ ਵੂਟ ਲੱਗੇ ਆ ਜੀ ਇਹਦੇ।
ਤੇ ਮਾਡਲ ਤੇ ਰੇਟ?
ਮਾਡਲ 2001 ਆ ਬਾਈ ਜੀ, ਰੇਟ ਇਹਦਾ 1,98,000 ਰੁਪਈਆ ਜੀ।
ਦੇਣਾ ਕਿੰਨੇ ਦਾ?
ਦੇ ਦਿਆਂਗੇ ਬਾਈ, ਹੋਰ ਘੱਟ ਦੇ ਦਿਆਂਗੇ।
ਫੇਰ ਵੀ
ਦੇ ਦਿਆਂਗੇ, 90,000 ਦਾ ਲੈ ਜਾਓ ਜੀ।
ਠੀਕ ਹੈ। 1,90,000 ਦਾ ਮਿੱਤਰੋ ਟਰੈਕਟਰ ਲੈ ਜਾਓ। ਹੋਰ ਵੀ ਹੁੰਦੇ ਰੰਮੀ?
ਹਾਂ, ਹੋਰ ਆਪਣੇ ਕੋਲੇ ਬਾਈ ਜੀ ਆਪਣਾ ਪਿੰਡ ਮੁਕਤਸਰ ਰੋਡ ਤੇ ਆਪਣਾ ਨੌਰਾ ਬਣਿਆ ਹੋਇਆ ਜੀ।
ਠੀਕ ਹੈ ਜੀ।
ਉੱਥੇ ਆਪਣੇ ਕੋਲੇ 10-12 ਟਰੈਕਟਰ ਉੱਥੇ ਵੀ ਖੜੇ ਆ।
ਠੀਕ ਹੈ ਜੀ।
ਹਾਂਜੀ, ਜਿਵੇਂ ਆਪਣੇ ਕੋਲੇ 60, ਜੇ ਆਪਾਂ 60 ਦੀ ਫਾਰਮ ਟਰੈਕ ਦੀ ਗੱਲ ਕਰੀਏ ਤਾਂ 60 ਆਪਣੇ ਕੋਲੇ 97, 2000, ਇੱਕ ਟਰੈਕਟਰ ਇੱਥੇ ਮੰਡੀ 'ਚ ਵੀ 2000 ਡਬਲ ਕਲੱਚ ਚੰਗੀ ਕੰਡੀਸ਼ਨ ਦਾ ਟਰੈਕਟਰ, ਉਹ ਟਰਾਈ ਤੇ ਗਿਆ ਹੋਇਆ।
ਹਾਂਜੀ ਹਾਂਜੀ। ਠੀਕ ਹੈ ਜੀ।
2000 ਹੋ ਗਿਆ ਜੀ, 2005 ਹੋ ਗਿਆ ਇੱਥੇ ਆਪਣੇ ਕੋਲੇ, 7 ਖੜਾ ਘਰੇ ਜੀ, 9 ਖੜਾ ਜੀ, 2013 ਮਾਡਲ ਖੜਾ, 14 ਇੱਥੇ ਖੜਾ ਜੀ, ਇੱਕ 15 ਖੜਾ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਫਾਰਮ ਟਰੈਕ 45 ਦੀ ਗੱਲ ਕਰੀਏ, ਦੋ ਤਾਂ ਆਪਣੇ ਕੋਲੇ ਇੱਥੇ ਮੰਡੀ 'ਚ ਖੜੇ ਆ ਜੀ, ਦੋ ਆਪਣੇ ਕੋਲੇ ਘਰੇ ਵੀ ਖੜੇ ਆ ਜੀ, ਚਾਰ ਆਪਣੇ ਕੋਲੇ ਫਾਰਮ ਟਰੈਕ ਖੜੇ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਸੋਨਾਲੀਕਾ 16 ਮਾਡਲ ਬਹੁਤ ਨਾਲ ਦੇ ਟਾਇਰਾਂ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਆਪਣੇ ਕੋਲੇ 7 ਮਾਡਲ ਡਬਲ ਕਲੱਚ 'ਚ ਚੰਗੀ ਕੰਡੀਸ਼ਨ ਦਾ ਟਰੈਕਟਰ ਆ, ਪੰਜਾਬ ਨੰਬਰ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਬਾਈ ਆਪਣਾ ਹੈਗਾ 9854500499।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਧੰਨਵਾਦ ਜੀ ਤੁਹਾਡਾ। ਨਹੀਂ ਨਹੀਂ, ਕੋਈ ਗੱਲ ਨਹੀਂ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।